ਸ ਸਰਕਾਰ ਦਾ ਮੁਹੀ ਚੱਲ ਰਹੀ ਹੈ ਨਸ਼ਾ ਦੇ ਵਿਰੁੱਧ ਕੀ ਕੀ ਕਾਮਯਾਬੀ ਹੈ ਫਿਲਹਾਲ ਦੀ ਨਾਲ ਪੁਲਿਸਾਂ ਭਾਈ ਜੀ ਜੋ ਰੀਸੈਂਟਲੀ ਸਾਡਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੋਧ ਜੋ ਮਹਿੰਮ ਚੱਲ ਰਹੀ ਹੈ ਉਹਦੀ ਲੜੀ ਦੇ ਵਿੱਚ ਹੀ ਮਾਨਯੋਗ ਸਾਡੇ ਐਸਐਸਪੀ ਸਾਹਿਬ ਸ਼੍ਰੀ ਅਦਿੱਤਿਆ ਆਈਪੀਐਸ ਉਹਨਾਂ ਦੀ ਡਾਇਰੈਕਸ਼ਨ ਤੇ ਸਾਡੇ ਐਸਐਚਓ ਬਰਾਮਪੁਰ ਉਹਨਾਂ ਦੇ ਨਾਲ ਸਾਡੀ ਪਠਾਨ ਗਰਦਾਸਪੁਰ ਦੀ ਸਪੈਸ਼ਲ ਬ੍ਰਾਂਚ ਦੀ ਟੀਮ ਇਹਨਾਂ ਨੇ ਬਰਾਮਪੁਰੀ ਰੀਚ ਨਾਕਾ ਲਗਾਇਆ ਸੀ ਉਸ ਨਾਕੇ ਦੌਰਾਨ ਦੋ ਲੜਕੇ ਇੱਕ ਸਹਿਮਦੀਪ ਦੂਜਾ ਕਰਨ ਇਹ ਪਿੰਡ ਅਗਵਾਨ ਪੈਂਦਾ ਥਾਣਾ ਕਲਾਂੌਰ ਇਹ ਦੋਨੇ ਹੀ ਗ੍ਰਿਫਤਾਰ ਕੀਤੇ ਸੀ ਇਹਨਾਂ ਕੋਲੋਂ 254 ਗ੍ਰਾਮ ਹਿਰਨ ਇੱਕ 32 ਬੋਰ ਪਿਸਟਰ 2200 ਰੁਪਏ ਆਨ ਕੋ ਡਰਗ ਮਨੀ ਬਰਾਮਦ ਹੋਈ ਔਰ ਇਹਨਾਂ ਦੇ ਖਿਲਾਫ ਆਪਾਂ ਆਂਟੀ ਪੀਐਸ ਸੈਕਟਰ ਦੀ ਅਦੀ ਪਰਚਾ ਦਰਜ ਕਰ ਲਿਆ ਐਫਆਈਆਰ ਨੰਬਰ ਹੈਗੀ ਸਾਡੀ 56 ਥਾਣਾ ਭਰਾਮਪੁਰ ਵਿੱਚ ਔਰ ਇਨੀਸ਼ੀਅਲ ਅਨਕੁਆਰੀ ਤੋਂ ਜੋ ਜਾਂ ਇਨਵੈਸਟੀਗੇਸ਼ਨ ਤੋਂ ਇਹ ਪਤਾ ਲੱਗਾ ਹੈ ਇਹ ਇਹ ਪਿਸਟਲ ਕੁਝ ਮਹੀਨੇ ਪਹਿਲਾਂ ਕਾਦੀਆਂ ਜਿਹੜਾ ਹੈਗਾ ਗਨ ਹਾਊਸ ਉਤੋਂ ਚੋਰੀ ਹੋਇਆ ਸੀ ਸੋ ਆਪਾਂ ਇਹਦੇ ਪਿੱਛੇ ਜਾ ਕੇ ਬੈਕਵਰਡ ਲਿੰਕ ਚੈੱਕ ਕਰ ਰਹੇ ਹਾਂ ਜੋ ਸਾਨੂੰ ਫਿਰੋਂ ਮਿਲੀ ਹੈ ਇਸ ਤੋਂ ਇਲਾਵਾ ਇਹਨਾਂ ਬੰਦਿਆਂ ਦਾ ਜੋ ਇਹਨਾਂ ਪਿਸਟਲ ਰੱਖਿਆ ਸੀ ਕਿਸ ਪਰਪਸ ਲਈ ਯੂਜ਼ ਕੀਤਾ ਇਹਨਾਂ ਦਾ ਕੀ ਮਕਸਦ ਸੀ ਉਹ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਹਨਾਂ ਨੂੰ ਅੱਜ ਆਪਾਂ ਕੋਰਟ 'ਚ ਪੇਸ਼ ਕੀਤਾ ਪੁਲਿਸ ਰਿਮਾਂਡ ਮਿਲਿਆ ਤੇ ਇਹਦੀ ਜਿਹੜੀ ਆ ਉਹ ਥਾਰੋਲੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਰ ਇਹਨਾਂ ਰਾਜਨੀਤੀ ਸੀ ਕਿ ਲੱਗਾ ਕਿ ਕਿਤੇ ਯੂਜ਼ ਕਰਨਾ ਚਾਹਣਾ ਪਿਸਟਲ ਜਾਂ ਕਿਤੇ ਇਹਦੀ ਬਾਤ ਦਾ ਮਾਮਲਾ ਉਹ ਆਪਾਂ ਅੱਜ ਡਾਇਰੋਗੇਟ ਕਰਾਂਗੇ ਹੁਣ ਆਪਾਂ ਕਿਉਂਕਿ ਅਸੀਂ ਪੁਲਿਸ ਰਿਮਾਨ ਲੈ ਲਿਆ ਉਹ ਦੇਖਾਂਗੇ ਵੀ ਇਹਨਾਂ ਦਾ ਪਿਸਟਲ ਰੱਖਣ ਦਾ ਮਕਸਦ ਕੀ ਸੀ ਬਹਿਰਾਲ ਜੋ ਆਪਾਂ ਇਹਦੀ ਜੋ ਇਨੀਸ਼ੀਅਲ ਇਹਦਾ ਬੈਕਗਰਾਉਂਡ ਹੈਗਾ ਜਾਂ ਬੈਕ ਹਿਸਟਰੀ ਹੈਗੀ ਹੈ ਇਹਨਾਂ ਦੇ ਖਿਲਾਫ ਪਹਿਲਾਂ ਵੀ ਐਨਡੀਪੀ ਐਕਟ ਔਰ 307 ਦੇ ਚੋਰੀ ਠੱਗਿਆ ਦੇ ਮੁਕਦਮੇ ਦਰਜ ਹਨ ਸਰ ਲਗਾਤਾਰ ਖਿਆਲ ਖੋਲਦੇ ਜਾ ਰਹੇ ਦਿਨ ਇਹਨਾਂ ਨੂੰ ਕਿ ਕੀ ਲੱਗਦਾ ਕਿ ਇਹ ਮਾਦਾਤ ਦੇ ਪਿੱਛੇ ਜਿਆਦਾ ਲੱਗਦਾ ਹੈ ਦੇਖੋ ਜੀ ਕ੍ਰਾਈਮ ਤੇ ਮੇਰੇ ਸਾਹਮਣੇ ਐਗਜ਼ਿਸਟ ਕਰਦਾ ਰਹਿੰਦਾ ਹੈ ਗੱਲ ਹੈ ਕਿ ਪੁਲਿਸ ਅਲਰਟ ਹੈ ਪੰਜਾਬ ਪੁਲਿਸ ਪੂਰਾ ਸਤਰਕਣਾ ਕੰਮ ਕਰਦੀ ਹੈ ਔਰ ਇਲਾਕੇ ਦੇ ਵਿੱਚ ਕਿਸੇ ਵੀ ਜਿਹੜਾ ਬੈਡ ਅਨਸਰ ਹੈ ਉਹਨੂੰ ਪਨਪਨੀ ਦਿੱਤਾ ਜਾਂਦਾ ਹੈ